ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ ਗੁਰਮੁਖ ਸਿੰਘ। ਅੱਜ ਪਿੰਡ ਪੋਹੀੜ ਦੇ ਵਿੱਚ ਜਿੱਥੇ ਆਹ 10-12 ਵਿਸਵੇ ਜਗ੍ਹਾ ਖਾਲੀ ਪਈ ਆ ਕਿ ਨਰੇਗਾ ਦਾ ਕੰਮ ਸੀਗਾ, ਜੋ ਕਿ ਇੱਕ ਆਪਣਾ ਸਮਾਜ ਸੇਵੀ ਬੰਦਾ ਵਗਾ ਉਹ ਕਰਦਾ, ਇਹਨੇ ਬੂਟੇ ਲਾਏ ਨੇਗੇ ਅੱਜ ਇੱਥੇ। ਪਹਿਲਾਂ ਵੀ ਨਰੇਗਾ 'ਚ ਲੱਗੇ ਸੀਗੇ ਬੂਟੇ, ਪਹਿਲਾਂ ਪੱਟੇ ਗਏ ਤੇ ਅੱਜ ਇਹਨਾਂ ਨੇ ਨਵੇਂ ਦੁਬਾਰੇ ਲਾਏ ਨੇਗੇ। ਖੁਦ ਆਪ ਨਰੇਗਾ 'ਚ ਬਿਲਕੁਲ ਬੰਦਾ ਕੰਮ ਨਹੀਂ ਕਰਦਾ, ਖੁਦ ਆਪਦੇ ਪੈਸੇ ਇਹ ਖਰਚ ਕੇ ਦਿਹਾੜੀਆਂ ਛੱਡ ਕੇ ਇਹ ਬੂਟੇ ਐ ਲਾਏ ਨੇਗੇ। ਅੱਜ ਨਵੇਂ ਤਾਜ਼ੇ ਬੂਟੇ ਲਾਏ ਨੇਗੇ। ਤਾਂ ਕਰਦੇ ਆ ਗੱਲਬਾਤ, ਪੁੱਛਦੇ ਆ ਆਪਾਂ ਇਹ ਤੋਂ ਵੀ ਕਿੰਨਾ ਕੁ ਟਾਈਮ ਹੋ ਗਿਆ ਹਨਾ। ਤੇ ਆਹ ਦੇਖੋ ਨਵੇਂ ਟੋਏ ਪੱਟ ਕੇ ਅੱਜ ਨਵੇਂ ਖੁਦ ਹੀ ਬੂਟੇ ਲਾਉਂਦਾ ਵਾਗਾ ਆਪ ਬਾਈ। ਕਰਦੇ ਆਂ ਵੀ ਆਪਾਂ ਗੱਲਬਾਤ। ਆਹ ਦੇਖੋ ਸਾਹਮਣੇ ਲੱਗਿਆ ਹੋਇਆ ਵਾਗਾ ਬੂਟੇ ਲਾਉਣ, ਪੁੱਛਦੇ ਆ ਕਿੰਨੇ ਕੁ ਬੂਟੇ ਲਾਤੇ ਤੇ ਕਿੱਥੇ ਕਿੱਥੇ ਲਾਤੇ। ਬਾਈ ਕੀ ਹਾਲ ਆ?
ਠੀਕ ਆ ਵੀਰ, ਹੋਰ ਠੀਕ ਹੋ ਜੀ?
ਹਾਂ ਠੀਕ ਆ। ਕਿੰਨੇ ਬੂਟੇ ਲਾਤੇ?
ਅੱਜ ਵੀਰੇ ਪਹਿਲਾਂ ਮਾਤਾ ਰਾਣੀ ਦੇ ਆਪਾਂ ਲਾ ਕੇ ਆਏ ਫੁੱਲ ਬੂਟੇ ਜੀ।
ਕਿੰਨੇ?
ਉੱਥੇ 15 ਬੂਟੇ ਲਾ ਕੇ ਆਏ ਜੀ।
ਅੱਛਾ।
ਤੇ ਉਹ ਤੋਂ ਬਾਅਦ ਹੁਣ ਇੱਥੇ 12 ਬੂਟੇ ਇੱਥੇ ਲਾਤੇ ਆਪਾਂ ਨੇ।
ਇਹ ਕਿਹੜੀ ਜਗ੍ਹਾ ਹੈ? ਪੰਚਾਇਤੀ ਜਗ੍ਹਾ ਕੀ ਸਿਸਟਮ?
ਇਹ ਪੰਚਾਇਤੀ ਜਗ੍ਹਾ ਜੀ, ਇਹ ਡੰਗਰ ਆ।
ਅੱਛਾ ਜੀ, ਡੰਗਰਾਂ ਦਾ ਹਸਪਤਾਲ ਹੈਗਾ। ਇਹ ਤਾਂ ਨਰੇਗਾ ਦਾ ਕੰਮ ਆ ਯਾਰ ਬੂਟੇ ਲਾਉਣਾ।
ਹਸਪਤਾਲ ਸੀਗਾ, ਹਾਂ। ਤੇ ਉਹਨਾਂ ਨੇ ਲਾਏ ਸੀ ਪਹਿਲਾਂ ਇੱਥੇ ਪੱਟਦੇ ਜੀ।
ਅੱਛਾ ਪੱਟ ਤੇ। ਤੇਰਾ ਪਿੰਡ ਬਈ ਕਿਹੜਾ?
ਮੇਰਾ ਪਿੰਡ ਪੋਹੀੜ ਆ ਵੀਰੇ।
ਅੱਛਾ, ਖੁਦ ਤੈਨੂੰ ਵੀ ਨਰੇਗਾ 'ਚ ਲੱਗਿਆ ਹੋਇਆ, ਕਿਵੇਂ ਸਿਸਟਮ ਆ ਤੇਰਾ?
ਨਹੀਂ ਵੀਰੇ, ਆਪਾਂ ਊਂ ਸੇਵਾ ਕਰਦੇ ਆ ਬਸ।
ਅੱਛਾ, ਸੇਵਾ ਹੀ ਕਰਦੇ ਹੋਗੇ।
ਸੇਵਾ ਹੀ ਕਰਦੇ ਆਪਾਂ, ਹਾਂ।
ਕਿੰਨੇ ਬੂਟੇ ਲਾਤੇ ਹੁਣ ਤੱਕ ਤੁਸੀਂ
ਹੁਣ ਤਾਂ ਵੀਰੇ ਅਸੀਂ 100 ਤੋਂ 150 ਬੂਟਾ ਲਾ ਚੁੱਕੇ ਹਾਂ ਜੀ।
ਪਿੰਡ ਦੇ ਵਿੱਚ?
ਹਾਂ ਜੀ, ਹਾਂ।
ਬਗੈਰ ਸੇਵਾ ਹੀ ਕੀਤੀ ਹੈਗੀ ਸਮਝ ਲਓ ਵੀ ਹਨਾ।
ਸੇਵਾ ਹੀ ਕੀਤੀ ਆ।
ਤੇ ਇੱਥੇ ਕਿੰਨੇ ਲਾਏ ਨੇਗੇ ਆਪਾਂ ਬਾਈ?
ਇੱਥੇ 12 ਬੂਟੇ ਲਾਤੇ ਉਰੇ ਜੀ।
12 ਬੂਟੇ ਇੱਥੇ ਲਾਤੇ ਬਾਈ ਨੇ ਖੁਦ ਆਪਦੇ ਪੱਲਿਓਂ ਪੈਸੇ ਖਰਚ ਕੇ ਲਾਏ ਨੇਗੇ।
ਹਾਂ ਜੀ, ਹਾਂ। ਹਾਂ ਜੀ, ਹਾਂ।
ਬਾਈ ਇਹਨਾਂ 'ਚ ਪਾਣੀ ਫਿਰ ਕੌਣ ਪਾਇਆ ਕਰੂ?
ਪਾਣੀ ਪਾਉਣੇ ਵੀਰੇ, ਉਹ ਮੋਟਰ ਤੋਂ ਲੈ ਕੇ ਆਉਣਾ ਪਾਣੀ।
ਕਿਹੜੀ ਮੋਟਰ ਤੋਂ?
ਉਹ ਪਰੇ ਮੋਟਰ ਤੋਂ ਲੈ ਕੇ ਆਉਣਾ।
ਹੋ ਸਾਹਮਣੇ ਦੇਖ ਸਕਦੇ ਹੋਗੇ ਜੱਗੂ ਦੀ ਮੋਟਰ ਆ ਗਈ, 10-12 ਕਿੱਲੇ ਦੀ ਬਾਈ ਆ, ਕਿੱਲੇ ਦੀ ਬਾਈ ਆ ਗਈ।
ਜੱਗੂ ਦੀ ਮੋਟਰ ਤੋਂ ਲਿਆਉਣਾ, ਜੱਗੂ ਦੀ ਮੋਟਰ ਤੋਂ।
ਉੱਥੋਂ ਬਾਈ ਡੇਲੀ ਕਹਿੰਦਾ ਮੈਂ ਇੱਥੋਂ ਪਾਣੀ ਭਰ ਕੇ ਇਹ ਬੂਟਿਆਂ ਦਾ ਸਾਫ ਸਫਾਈ ਮੈਂ ਆਪ ਕਰੂੰਗਾ। ਆਈ ਆ ਨਾ ਬਾਈ, ਆਪ ਕਰੇਗਾ ਬੂਟਿਆਂ ਦੀ ਸਾਫ ਸਫਾਈ?
ਹਾਂ ਜੀ, ਹਾਂ।
ਜੇ ਕੋਈ ਪੱਟ ਗਿਆ ਰਾਤ ਨੂੰ ਕੋਈ ਸਿਰਦਰਦੀ ਉਹਦੀ?
ਹਾਂ ਜੀ, ਹਾਂ। ਇਹ ਵੀਡੀਓ ਬਣਾਵਾਂਗੇ, ਦੁਬਾਰਾ ਵੀਡੀਓ ਬਣਾ ਕੇ ਪਾਵਾਂਗੇ ਜੀ।
ਅੱਛਾ, ਜੇ ਕੋਈ ਪੱਟ ਗਿਆ ਰਾਤ ਨੂੰ ਇਹਦੀ ਦੁਬਾਰੇ ਵੀਡੀਓ ਬਣਾਵਾਂਗੇ।
ਹਾਂ ਜੀ।
ਜਿਵੇਂ ਆ ਟਰੱਕ ਖੜੇ ਨੇ, ਜੇ ਇਹਨਾਂ ਦੇ ਟਰੱਕਾਂ ਨੇ ਉੱਤੇ ਚਾੜਤਾ ਤੇਰੇ ਬੂਟਿਆਂ ਦੇ,
ਇਹਨਾਂ ਉੱਪਰ ਵੀ ਕਾਰਵਾਈ ਕਰਾਂਗੇ ਜੀ।
ਕਾਰਵਾਈ ਹੋਊਗੀ ਸਾਰਿਆਂ ਦੇ ਉੱਤੇ।
ਹਾਂ ਜੀ, ਹਾਂ ਜੀ, ਹਾਂ ਜੀ।
ਪਿੰਡ ਦੀ ਪੰਚਾਇਤ ਨੇ ਤੈਨੂੰ ਕੋਈ ਹੱਲਾਸ਼ੇਰੀ ਦਿੱਤੀ ਹੈ ਜਾਂ ਨਹੀਂ?
ਨਹੀਂ ਹਜੇ ਕੋਈ ਨਹੀਂ, ਕੋਈ ਗੱਲ ਨਹੀਂ, ਆਪਣੇ ਨਾਲ ਹੀ ਆ ਸਾਰੇ ਜੀ।
ਅੱਛਾ, ਪਿੰਡ ਦੀ ਪੰਚਾਇਤ ਤੇਰੇ ਨਾਲ ਹੀ ਆ।
ਹਾਂ ਜੀ, ਹਾਂ।
ਤੂੰ ਨਰੇਗਾ 'ਚ ਹੀ ਕੰਮ ਕਰਦਾ?
ਨਹੀਂ ਨਹੀਂ, ਆਪਣਾ ਕੰਮ ਆ ਜੀ, ਆਪਾਂ ਸੇਵਾ ਦਾ ਕੰਮ ਕਰਦੇ ਹਾਂ।
ਅੱਛਾ, ਸੇਵਾ ਹੀ ਆ, ਜਾਣੀ ਕਿ ਸਮਾਜ ਸੇਵੀ ਵੱਲੋਂ ਕਿਵੇਂ ਹੋ ਸਕਦਾ ਨਾ ਉਵੇਂ।
ਸੇਵਾ ਹੀ।
ਬੂਟੇ ਕਿਹੜੇ ਕਿਹੜੇ ਨੇਗੇ ਬਾਈ ਤੇਰੇ ਲਾਏ ਨੇਗੇ?
ਬੂਟੇ ਵੀਰੇ ਜਾਮਣ ਦੇ ਵੀ ਆ, ਅਮਰੂਦ ਦੇ ਵੀ ਆ ਤੇ ਨਿੰਮ ਵੀ, ਡੇਕਾਂ ਵੀ ਨੇ।
ਕਿੰਨਾ ਟਾਈਮ ਹੋ ਗਿਆ ਤੈਨੂੰ ਇੱਥੇ ਲੱਗੇ ਨੂੰ ਵੀਰੇ? ਸਵੇਰ ਦਾ ਹੀ ਮੈਨੂੰ ਲੱਗਦਾ, ਮੈਂ ਤਾਂ ਸਵੇਰ ਦਾ ਹੀ ਤੈਨੂੰ ਦੇਖਦਾ ਮਗਾ।
2 ਘੰਟੇ ਹੋਏ ਵੀਰੇ ਲੱਗੇ ਨੂੰ।
2 ਘੰਟੇ ਹੋ ਗਏ ਲੱਗੇ ਨੂੰ। ਇੰਨੀ ਧੁੱਪ ਦੇ ਵਿੱਚ ਦੇਖੋ ਬਾਈ 2 ਘੰਟੇ ਬੂਟਿਆਂ ਲਾਉਂਦਾ ਬਾਗਾ। ਕਿੰਨੇ ਬੂਟੇ ਲਾਤੇ ਅੰਦਾਜ਼ਾ ਇੱਥੇ?
ਅੱਜ ਇੱਥੇ ਵੀਰੇ 12 ਬੂਟੇ ਲਾਤੇ, 15 ਬੂਟੇ ਮਾਤਾ ਰਾਣੀ ਦੇ ਲਾ ਕੇ ਆਪਣੇ ਇੱਥੇ ਦੇ।
ਅੱਛਾ, ਇੱਥੇ 12 ਬੂਟੇ ਇੱਥੇ ਲਾਤੇ, 15 ਬੂਟੇ ਮਾਤਾ ਰਾਣੀ ਦੇ ਲਾਏ ਹੋਏ ਨੇ। ਤੇ ਬੂਟੇ ਦਾ ਬਾਈ ਵੱਧ ਲਾਉਣੇ ਸੀ ਹਨਾ, ਜਾਂ ਟਰੱਕ ਨਾ ਖੜੇ ਹੁੰਦੇ ਇੱਥੇ, ਜਾਂ ਟਰੱਕ ਬਾਈ ਕਹਿੰਦਾ ਨਾ ਖੜੇ ਹੁੰਦੇ ਤਾਂ ਇੱਥੇ ਬੂਟੇ ਵੱਧ ਲਾਉਣੇ ਸੀਗੇ।
ਹਾਂ ਜੀ, ਹਾਂ। ਬੂਟੇ ਹੋਰ ਵੀ ਲੱਗੇ, ਬੂਟੇ ਹੋਰ ਵੀ ਲੱਗਣਗੇ, ਬੂਟੇ ਬਹੁਤ ਪਏ ਆਪਣੇ ਕੋਲ ਹੈਗੇ ਹੋਰ ਬੂਟੇ ਹੋਰ
ਬਹੁਤ ਪੈਣਗੇ ਬਾਈ।
ਜੇ ਹੋਰ ਕਿਸੇ ਨੇ ਬੂਟੇ ਲਵਾਉਣੇ ਨੇਗੇ, ਸਾਨੂੰ ਦੱਸ ਦਿਓ।
ਸਾਨੂੰ ਦੱਸ ਦਿਓ।
ਬਾਈ ਕਹਿੰਦਾ ਸਾਨੂੰ ਦੱਸ ਦਿਓ, ਕਿੰਨੇ ਮਰਜ਼ੀ ਬੂਟੇ। ਬਾਈ, ਕਿੱਥੇ ਕੁ ਦੂਰ ਤੱਕ ਲਾਇਆ ਮੈਂ ਬੂਟੇ ਤੂੰ?
ਜਿੱਥੇ ਵੀ ਕਹਿਣਾ, ਕੋਈ ਗੱਲ ਨੀ, 20 ਕਿਲੋਮੀਟਰ, 30 ਕਿਲੋਮੀਟਰ ਵੀ ਲਾਇਆ।
ਆਹ ਖੁਦ ਕੋਈ ਖਰਚਾ ਨਹੀਂ ਹੈਗਾ, ਪਹਿਲਾਂ ਆਪਦਾ ਤੇਲ ਪੱਲਿਓਂ ਫੂਕ ਕੇ ਆਪਦੇ ਬੂਟੇ ਹਨਾ।
ਹਾਂ ਜੀ, ਹਾਂ।
ਤਾਂ ਇੰਨਾ ਬਾਈ ਨੇ ਕਰਤਾ। ਤੇ ਆਹ ਵੀਰੇ ਹੁਣ ਇਹਨਾਂ ਨੇ ਬੂਟੇ ਲਾਤੇ ਬਾਈ ਨੇ, 12 ਬੂਟੇ ਨਾ?
ਹਾਂਜੀ, ਹਾਂ।
12 ਬੂਟੇ ਬਾਈ ਨੇ ਲਾਤੇ ਖੁਦ ਆਪ ਟੋਆ ਪੱਟ ਕੇ। ਧੁੱਪ ਦੇਖ ਸਕਦੇ ਹੋ, ਸੂਰਜ ਤੁਹਾਨੂੰ ਦਿਖਾ ਸਕਦੇ ਹਾਂ। ਐਨ ਉਹ ਦੇਖ ਸਕਦੇ ਹੋ ਕਿ ਸੂਰਜ, ਧੁੱਪ, ਸਿੱਧੀ ਧੁੱਪ ਸਿਰ ਨੂੰ ਪੈਂਦੀ ਆ। ਤੇ ਬਾਈ ਨੇ ਦੁਪਹਿਰ, ਸਵੇਰ ਦਾ ਲੱਗਾ, ਦੁਪਹਿਰ ਹੋ ਗਈ ਬਾਈ ਨੂੰ ਇੱਥੇ ਬੂਟੇ ਲਾਉਂਦੇ ਨੂੰ। ਜਿੱਥੇ ਕਿਸੇ ਨੇ ਇਹਦੇ ਬੂਟੇ ਪੱਟ ਤੇ ਉਹਤੇ ਕਾਰਵਾਈ ਭਰਾਵਾ ਜ਼ਰੂਰ ਕਰੇਗਾ ਨਾ?
ਹਾਂਜੀ, ਹਾਂ, ਜ਼ਰੂਰ।
ਆਪਾਂ ਵੀਡੀਓ ਬਣਾ ਕੇ ਪਾਵਾਂਗੇ ਵੀ ਆਹ ਇਹਨਾਂ ਨੇ ਬੂਟੇ ਪੱਟਤੇ ਸਾਡੇ।
ਹਾਂ, ਬਸ।
ਧੰਨਵਾਦ ਜੀ।
ਧੰਨਵਾਦ ਜੀ ਬਹੁਤ।